ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ, ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਬਾਠ ਕਲਾਂ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਜਲੰਧਰ ਆ ਗਿਆ। ਜਲੰਧਰ ਜ਼ਿਲ੍ਹੇ ਦਾ ਪਿੰਡ ਬਾਠ ਕਲਾਂ ਤੇ ਤਹਿਸੀਲ ਆ ਗਈ ਸੱਜਣੋ ਨਕੋਦਰ। ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਆ ਤੇ ਫੋਰ ਸੇਲ ਵਿਕਾਊ ਹੋ ਕੇ ਸੱਜਣੋ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਤਿੰਨ ਐਨੀਮਲ ਜਿਹੜੇ ਬਾਈ ਦੇ ਕੋਲੇ ਇਸ ਵੇਲੇ ਫੋਰ ਸੇਲ ਵਿਕਾਊ ਆ। ਵਹਿੜ ਪੂਰੇ ਨੰਬਰ ਇੱਕ ਕਹਿ ਸਕਦੇ ਆ ਵੀ ਚੋਟੀ ਦੀ ਗਰਮੀ ਦਾ ਤੋਹਫਾ ਵਹਿੜ ਆ ਤੇ ਦੋ ਗੱਭਣਾਂ ਝੋਟੀਆਂ ਮੱਝਾਂ ਸੱਜਣੋ ਬਿਲਕੁਲ ਤਿਆਰ, ਕੋਈ ਹਫਤਾ ਹਫਤਾ ਪੰਜ ਪੰਜ ਸੱਤ ਸੱਤ ਦਿਨ ਦੀਆਂ ਕੱਚੀਆਂ, ਚੰਗੇ ਦੁੱਧ ਵਾਲੀਆਂ। ਸਾਰੀ ਜਾਣਕਾਰੀ ਲਵਾਂਗੇ। ਕੋਈ ਵੀ ਪਸ਼ੂ ਪਸੰਦ ਆ ਜਾਂਦਾ ਸੱਜਣੋ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਮੱਝ ਤੋਂ ਸ਼ੁਰੂ ਕਰਦੇ ਆ ਜਾਂ ਗਾਂ ਤੋਂ ਲਈਏ ਡਿਟੇਲ, ਤੇ ਰੇਟ ਵੀਡੀਓ 'ਚ ਹੀ ਹੋਣਗੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਮੇਰਾ ਭਰਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ ਭਰਾ ਮੇਰਾ, ਕਿਰਪਾ ਬਿਲਕੁਲ ਮਾਲਕ ਦੀ ਕਿਰਪਾ ਭਰਾ।
ਸ਼ੁਕਰ ਆ, ਸ਼ੁਕਰ ਆ, ਕਿਰਪਾ ਹੀ ਚਾਹੀਦੀ ਆ। ਤੇ ਪਿੰਡ ਆਪਣਾ
ਪਿੰਡ ਭਾਜੀ ਬਾਠ ਕਲਾਂ ਕਲਾਂ, ਤਹਿਸੀਲ ਨਕੋਦਰ ਤੇ ਜ਼ਿਲ੍ਹਾ ਜਲੰਧਰ।
ਬਾਠ ਕਲਾਂ ਆ ਗਿਆ, ਤਹਿਸੀਲ ਨਕੋਦਰ ਤੇ ਜ਼ਿਲ੍ਹਾ ਜਲੰਧਰ ਤੇ ਹਮੀਤਪੁਰ, ਉਹ ਮਹਿਤਪੁਰ ਆਪਾਂ ਨੂੰ ਇੱਥੋਂ ਕਿੰਨਾ ਕਾ?
ਜਲੰਧਰ ਮਹਿਤਪੁਰ ਭਾਜੀ। ਜੇ ਜੇ ਕਿਸੇ ਵੀਰ ਨੇ ਜਗਰਾਉਂ ਵੱਲੋਂ ਆਉਣਾ ਤਾਂ ਮਹਿਤਪੁਰ ਆਉਂਦਾ, ਜੇ ਕੋਈ ਜਲੰਧਰ ਸਾਈਡ ਤੋਂ ਆ ਰਿਹਾ ਤਾਂ ਨਕੋਦਰ, ਤੇ ਜੇ ਮੇਰਾ ਵੀ ਕੋਈ ਫਿਲੌਰ ਵੱਲੋਂ ਆ ਰਿਹਾ ਤਾਂ ਨੂਰ ਮਹਿਲ ਵਾਲੇ।
ਹਾਂ, ਮਹਿਤਪੁਰ ਆਉਂਦਾ ਰੋਡ ਤੇ, ਨੂਰ ਮਹਿਲ ਵਾਲੇ ਵਿਚਾਲੇ ਜੇ ਪੈ ਗਏ।
ਨੂਰ ਮਹਿਲ ਹਾਂ, ਵਿਚਾਲੇ ਜੇ ਪੈ ਜਾਂਦੇ ਆਪਾਂ ਵਿਚਾਲੇ।
ਤੇ ਮੋਬਾਈਲ ਨੰਬਰ ਵੀਰੇ
ਪਚਾਨਵੇਂ ਨੌ ਸੌ ਚੌਵੀ ਬਤਾਲੀ ਤਿੰਨ ਸੌ ਉਣਾਸੀ, ਪਚਾਨਵੇਂ ਨੌ ਚੌਵੀ ਬਤਾਲੀ ਤਿੰਨ ਸੌ ਉਣਾਸੀ ਭਾਜੀ।
ਇੱਕ ਵਾਰੀ ਹੋਰ ਰਿਪੀਟ ਕਰੀਏ। ਵੈਸੇ ਤਾਂ ਸੱਜਣੋ ਨੋਟ ਕਰ ਲਿਓ, ਨੰਬਰ ਸਕਰੀਨ ਤੇ ਵੀ ਚੱਲਦਾ ਰਹੂਗਾ। ਬਾਈ ਜੀ ਦਾ ਨਾਂ ਕੀ ਆ?
ਨਾ ਭਾਜੀ ਨਿਰਮਲ ਸਿੰਘ,
ਨਿਰਮਲ ਸਿੰਘ, ਸਨ ਆਫ ਬਾਈ ਜਸਵਿੰਦਰ ਸਿੰਘ।
ਜਸਵਿੰਦਰ ਸਿੰਘ।
ਕਈ ਵਾਰੀ ਫੋਨ ਫਾਨ ਬੰਦ ਹੋ ਜਾਂਦਾ, ਜੇ ਨਾ ਵੀਡੀਓ ਦੇ ਵਿੱਚ ਬੋਲਿਆ ਹੋਵੇ ਤਾਂ ਥੋੜਾ ਜਿਹਾ ਘਰ ਲੱਭਣਾ ਸੌਖਾ ਹੋ ਜਾਂਦਾ।
ਲੱਗ ਬਿਲਕੁਲ ਬਿਲਕੁਲ।
ਤੇ ਵੀਰੇ ਆ ਵੈੜ ਕਿਹੜਾ ਸੂਆ?
ਇਹ ਭਾਜੀ ਦੂਜਾ ਸੂਆ ਸੂਣਾ ਬੱਚੀ ਨੇ, ਛੇ ਦੰਦ ਵਾਲੇ ਸਾਈਡਾਂ ਖੜੀਆਂ ਭਾਜੀ, ਠੰਡੀ ਸੀਲ ਵੱਛੀ ਆ ਮੇਰਾ ਭਰਾ, ਇਦਾਂ ਹੀ ਜਿੱਦਾਂ ਮਰਜੀ ਬਹਿ ਜਾ ਥੱਲੇ ਇਦਾਂ ਹੀ।
ਦੂਜਾ ਸੂਆ, ਠੀਕ ਆ। ਕਿਆ ਬਾਤ ਆ ਹਨਾ, ਵੀ ਜਿਵੇਂ ਕ੍ਰੋਸ ਜੀਆਂ ਲੱਤਾਂ ਮਾਰਦੀਆਂ ਹੁੰਦੀਆਂ ਤੇ ਇਹਨੂੰ ਪਤਾ ਹੀ ਨਹੀਂ।
ਬਿਲਕੁਲ। ਨਹੀਂ ਨਹੀਂ, ਮਤਲਬ ਨਹੀਂ ਬਣਦਾ ਮੇਰਾ ਵੀ, ਜਿੱਦਾਂ ਮਰਜੀ ਆ।
ਕਿਆ ਬਾਤ। ਦੂਜਾ ਸੂਆ, ਛੇ ਦੰਦ ਹਜੇ, ਦੋ ਹਜੇ ਜਿਹੜੇ ਮਤਲਬ ਨਹੀਂ ਸੱਟੇ।
ਛੇ ਦੰਦ ਹੈ ਭਾਈ, ਦੋ ਸਾਈਡਾਂ ਤੇ ਖੜੇ ਆ ਦੰਦ ਬੱਚੀ। ਹਾਂ,
ਕਿਆ ਬਾਤ ਬਾਈ। ਪਹਿਲਾਂ ਨੇ ਦੁੱਧ ਕਿੰਨਾ ਕੁ ਪਾਤਾ?
ਜਿਹੜਾ ਘਰਾਂ ਵਾਲਿਆਂ ਦੀ ਆਪਾਂ ਗੱਲ ਨਾ ਹੀ ਕਰੀਏ ਮੇਰਾ ਭਰਾ,
ਫੇਰ ਵੀ ਆਪਾਂ ਐਸਟੀਮੇਟ ਲਾਈਏ
ਤੇ ਆਈਡੀਆ ਨਾਲ ਲਹੂ ਪੈਤ ਵਾਲੀ ਬੱਚੀ ਹੈ, ਚੌਦਾਂ ਪੰਦਰਾਂ ਕਿਲੋ ਦੁੱਧ ਤਾਂ ਹੀ ਹੋਊਗਾ।
ਯਾਰ, ਨਾਰਮਲ ਨਾਰਮਲ
ਬਾਕੀ ਮਾਲਕ ਜਾਣਦਾ ਭਾਈ, ਸਾਰੇ ਆਪਣੇ ਨਾਲੋਂ ਸਿਆਣੇ ਆ ਹਨਾ, ਵੀ ਮੇਰਾ ਵੀ ਹਰ ਇੱਕ ਬੰਦਾ ਆਪਣੀ ਸਮਝ ਨਾਲ ਹੀ ਦੇਖੇ ਮੇਰਾ ਵੀ।
ਪਿੱਛੋਂ ਐ ਨੂੰ ਕਰੀ ਮਾੜੀ ਜੀ। ਹਾਂ ਵਾਕਈ ਕਿਆ ਬਾਤ ਆ ਸੱਜਣੋ, ਕੱਦ ਕਾਠ ਬਾਈ ਦੇ ਕੱਦ ਤੋਂ ਵੀ ਅੰਦਾਜ਼ਾ ਲਾ ਲਿਓ। ਕਈ ਵਾਰੀ ਹਾਂ ਵੀ ਕਈ ਵਾਰੀ ਕੋਈ ਨਾ ਪਸ਼ੂ ਵੀਡੀਓ ਦੇ ਵਿੱਚ ਕੱਦ ਨਿੱਕਾ ਵਿਖਾ ਜਾਂਦਾ ਤੇ ਪਰ ਵੱਡੀ ਵਹਿੜ ਆ, ਲਹੂ ਪਾਣੀ ਵਾਲੀ, ਜਿਵੇਂ ਬਾਈ ਨੇ ਕਿਹਾ ਨਾ, ਗੁੱਬ ਗੁੱਬ ਫੁੱਲ ਆ ਕਰਮ ਵਾਲੀ ਦੇ, ਤੇ ਐਨ ਕਿਸੇ ਭਰਾ ਨੇ ਜਿਹਨੇ ਸਾਂਭੀ ਆ, ਰੂਹ ਨਾਲ ਸਾਂਭੀ ਆ।
ਨਹੀਂ ਆ ਦੇਖ ਲੈ ਮੇਰਾ ਵੀ ਕੱਦ ਕੱਦ ਦੇਖ ਭਰਾ ਬੱਚੇ। ਹਾਂ, ਵੱਡੀ ਬੱਚੀ, ਵੱਡੀ ਬੱਚੀ
ਤੋਰ ਕਰਾਓ ਚੈੱਕ। ਤੇ ਬਾਈ ਜੀ ਦਿਨ ਕਿੰਨੇ ਲੈ ਜੂਗੀ?
ਦਿਨ ਮੇਰਾ ਭਰਾ ਪੰਜ ਲੈ ਜਾਵੇ, ਸੱਤ ਲੈ ਜਾਵੇ, ਹਫ਼ਤੇ ਦਾ ਸੂਪ ਸੂਪ ਸੂਪ।
ਹਫਤੇ ਦੇ ਵਿੱਚ ਵਿੱਚ ਸੁੰਦੀ ਆ ਯਾਰ, ਗੱਲ ਮੁਕਾਈਏ। ਤੇ ਬਾਈ ਥਣਾ ਥੁਣਾ ਲੋ ਟਿੱਪੀ ਓਕੇ ਆ ਨਾ?
ਮੈਂ ਕਿਹਾ ਵੀਰੇ ਰੌਲਾ ਹੀ ਕੋਈ ਨਹੀਂ, ਮੋਗਾ ਹੀ ਆ ਭਰਾ ਮੇਰਾ।
ਮੋਗਾ ਹੀ ਆ ਹਨਾ। ਸੱਜਣੋ, ਧਾਰਾਂ ਧੂਰਾਂ ਬਾਈ ਨੇ ਪਹਿਲਾਂ ਮਾਰੀਆਂ, ਬਹਿ ਕੇ ਵੇਖੇ ਤੇ ਯਾਰ ਨਾ ਐਂ ਹੀ ਬਹਿ ਗਏ ਸੀ ਤੇ ਐਂ ਹੀ ਕਰਮ ਵਾਲੀ ਦੀਆਂ ਧਾਰਾਂ ਧੂਰਾਂ ਠੋਕੀਆਂ ਤੇ ਸਵਾਦ ਜਦੋਂ ਚੋਂਗੇ ਨਾ ਜਦੋਂ ਸੂਪੀ ਤੇ ਵੱਖਰਾ ਆਊਗਾ। ਵੇਖੋ ਵਹਿੜ ਦਾ ਰੂਪ, ਰੰਗ ਰੂਪ ਬਹੁਤ ਹੀ ਸੋਹਣਾ ਤੇ ਥਣ ਵੀ ਬਹੁਤ ਕੰਮ ਦਾ ਲੱਗਾ ਹੋਇਆ।
ਹਾਂ, ਉਹ ਐਦਾਂ ਵੀ ਦਿਖਾ ਦਿੰਦੇ ਆ,
ਵੇਖੋ
ਹਾਂ ਏਦਾਂ ਵੀ ਦਿਖਾ ਦਿੰਦੇ ਮੇਰਾ ਵੀਰ, ਕਿਸੇ ਨੂੰ ਕੋਈ ਰੌਲਾ ਨਹੀਂ ਹਾਲੇ ਮੇਰਾ ਭਰਾ ਦਾ, ਹਾਲੇ ਕੋਈ ਰੌਲਾ ਨਹੀਂ ਮੇਰਾ ਵੀਰ, ਹਲੇ ਸ਼ਹਿਰ
ਲਓ ਵੀ ਸੱਜਣੋ, ਇਹ ਨਾ ਥੋੜੀ ਤੁਰ ਕੇ ਆਈ ਕਰਕੇ ਹੀ ਕਰਨ ਲੱਗੀ ਹੈ ਨਾ। ਵੇਖੋ,
ਕੋਈ ਰੌਲਾ ਨਹੀਂ, ਠੰਡੀ ਸੀਲ ਬੱਚੀ ਭਾਈ, ਜਿੱਦਾਂ ਮਰਜ਼ੀ ਮਾਰੀ ਧਾਰ, ਇੱਥੇ ਕੋਈ ਚਿੰਤਾ ਨਹੀਂ ਕਰ, ਕੋਈ ਥਣ ਦੀ ਬਾਤ ਘਾਟ ਨਹੀਂ ਕਿਸੇ ਦੀ, ਕੋਈ ਰੌਲਾ ਨਹੀਂ ਯਾਰ।
ਹਾਂ ਓਕੇ ਰਿਪੋਰਟ ਆ ਹਨਾ,
ਬੱਚੀ ਭਾਜੀ ਸੋਨਾ ਹੀ ਆ, ਹੀਰਾ ਹੀ ਆ ਬੱਚੀ, ਮੂਰਤ ਹੀ ਆ ਕੱਟੀ ਪਈ
ਮੂਰਤ ਵਰਗੀ ਆ। ਤੇ ਵੀਰੇ ਆਪਾਂ ਇਹ ਕਰਮ ਵਾਲੀ ਜਿਉਂਦੀ ਰਵੇ, ਜਿਹੜੇ ਘਰੇ ਜਾਵੇ, ਸਲੋਤ ਇਹਦੀ ਪੂਰੀ ਕੀਤੀ ਆ, ਕਿਉਂਕਿ ਸਲੋਤ ਯੋਗ ਚੀਜ਼ ਆ ਇਹ ਹਨਾ, ਆਪਣੇ ਕੋਲੇ ਆਈ ਦਿਸਦੀ ਆ ਹਨਾ ਭੈਣਾਂ ਭਰਾਵਾਂ ਨੂੰ।
ਦਿਸਦੀ ਆ ਭਰਾ ਵੀਰੇ, ਦਿਖਦੀ ਆ ਯਾਰ। ਕੋਈ ਗੱਪਾਂ ਮਾਰੀ ਜਾਈਏ ਆਇਆ, ਬਾਕੀ ਯਾਰ ਸਮਝਦਾਰ ਹੈ ਦੁਨੀਆ ਆਪਣੇ ਨਾਲ,
ਹਾਂਜੀ, ਸਿਆਣੇ ਸਾਰੇ ਭੈਣਾਂ ਭਰਾ।
ਸਾਰੇ ਸਿਆਣੇ ਆਪਣੇ
ਤੇ ਵੀਰੇ ਰੇਟ ਇਹਦਾ ਕੀ ਰੱਖੇਗਾ ਮੇਰਾ ਭਰਾ?
ਬਾਈ। ਮੁੱਲਾਂ 'ਚ ਨਹੀਂ ਪੈਣਾ ਆਪਾਂ ਹੈ, ਹਾਂ ਲੈਣ ਦੇਣੀ ਕਰਨਾ ਮੁੱਲ ਐਵੇਂ ਪਚਾਸੀ ਗਈ ਨੱਬੇ ਗਈ, ਸਵਾਦ ਨਹੀਂ ਆਉਂਦਾ ਹਨਾ।
ਠੀਕ ਆ, ਐਂ ਆ ਵੀ ਕਾਂਟਾ ਵਾਂਟਾ ਹੀ ਹੋਵੇ ਅੱਜ।
ਜਿਹੜੀ ਹਾਂ ਨਾ ਦੇਣੀ ਆ ਮੇਰਾ ਵੀਰ, ਪਝੱਤਰ ਹਜ਼ਾਰ ਚ ਛੋੜ ਕਰ ਦਾਂਗੇ ਮੇਰਾ ਭਰਾ, ਛੋੜ ਕਰ ਦਾਂਗੇ, ਮਾਨਤਨ ਖੁੱਲਾ ਕਰ
ਪਝੱਤਰ ਹਜ਼ਾਰ ਚੋਂ ਮਾਨਤਾਨ ਹੋ ਜੂ, ਨਹੀਂ ਕੋਈ ਚੱਕਰ ਨਹੀਂ। ਲਓ ਵੀ ਸੱਜਣੋ, ਪਝੱਤਰ ਹਜ਼ਾਰ ਚੋਂ ਮਾਨਤਾ ਨਾ, ਨਿੱਤ ਵੀਡੀਓ ਬਣਾਉਣੇ ਆ ਤੇ ਵੇਹਣੇ ਆ। ਐਡੇ ਲਹੂ ਪਾਣੀ ਵਾਲੀ ਵੈੜ ਦਾ ਪਚਾਸੀ ਨੱਬੇ ਆਮ ਮੁੱਲ ਹੁੰਦਾ, ਤੁਸੀਂ ਕਰੀ ਜਾਂਦੇ ਕਿ ਨਹੀਂ ਵੀਰੇ?
ਕਰੀ ਜਾਂਦੇ ਬਾਈ, ਫਾਇਦਾ ਨਹੀਂ ਕਰੀ ਜਾਂਦੇ, ਸਾਰੇ ਕਰੀ ਜਾਂਦੇ ਵੀਰੇ।
ਤੇ ਪਝੱਤਰ ਚੋਂ ਮਾਨਤਾਨ ਹੋਣਾ, ਤੇ ਨੰਬਰ ਚੱਲ ਰਿਹਾ ਸਕਰੀਨ ਤੇ, ਖੁੰਝ ਨਾ ਜਾਇਓ ਤੇ ਕਰਕੇ ਗੱਲ ਨਾ ਵੱਛੀ ਘਰੇ ਮੰਗਾ ਲਿਓ, ਲਾਭਦਾਇਕ ਰਹੂਗੀ। ਤੇ ਬਾਈ ਜੀ ਆ
ਆ ਦੂਜੇ ਨੰਬਰ ਤੇ ਦੂਜਾ ਸੂਆ ਝੋਟੀ ਭਾਜੀ ਇਹ,
ਦੂਜਾ ਸੂਆ, ਤੇ ਵੀਰੇ ਦਿਨ ਕਿੰਨੇ ਲੈਂਦੀ ਹੈ?
ਇਹ ਵੀ ਦਿਨ ਮੇਰਾ ਵੀਰ ਆਹੀ ਪੰਜ ਸੱਤ ਹਫ਼ਤੇ ਦੇ ਵਿੱਚ ਵਿੱਚ ਸੂਪਣ ਬੱਚੀ, ਬਹੁਤ ਚੰਗੀ, ਬਹੁਤ ਚੰਗੀ ਕੱਟੀ।
ਹਫਤੇ ਦੇ ਵਿੱਚ ਵਿੱਚ ਸੁੰਦੀ ਆ, ਗੱਲ ਮੁਕਾ ਦਈਏ। ਤੇ ਪਹਿਲਾਂ ਨੇ ਦੁੱਧ ਵੀਰੇ
ਪਹਿਲਾਂ ਦਾ ਮੇਰੇ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਹੈ ਵੀ ਦਸ ਕਿਲੋ ਦਿੱਤਾ ਆ, ਆਪਾਂ ਤੈਨੂੰ ਦੱਸਦੇ ਵੀ ਆਪਣੇ ਨੂੰ ਸਾਰੇ ਸਿਆਣੇ ਵੀ ਮੇਰਾ ਹਰ ਇੱਕ ਵੀਰ ਆਪਣੀ, ਮੈਂ ਕਿਹਾ ਮਤਲਬ ਹੀ ਕੋਈ ਨਹੀਂ ਭਾਜੀ,
ਦਿੱਤਾ ਹੋਊਗਾ? ਨਹੀਂ ਦੁੱਧ ਵੀਰੇ ਝੋਟੀ ਨੇ ਦਿੱਤਾ। ਪੁੱਤ ਕੱਢੀ ਬਾਹਰ ਇਹਨੂੰ। ਤੇ ਬਾਈ ਜੀ ਥਣਾ ਲੋ ਭਾਰ ਲੋ ਕੇ ਨਾ। ਲਓ ਵੀ ਸੱਜਣੋ, ਥਾਣਾ ਲੋ ਭਾਰ ਲੋ, ਬਾਈ ਕਹਿੰਦਾ ਵੀ ਮਤਲਬ ਕੋਈ ਨਹੀਂ, ਓਕੇ ਰਿਪੋਰਟ ਆ।
ਗੱਲੇ ਹੀ ਕੋਈ ਨਹੀਂ।
ਤੇ ਬਾਕੀ ਰਹਿ ਗਈ ਗੱਲ, ਸੂਆ ਦੂਜਾ, ਪਲੂਨ ਨੇ ਨੌ ਦਸ ਕਿਲੋ ਦੁੱਧ ਦਿੱਤਾ। ਤੇ ਆਪਦਾ ਆਈਡੀਆ ਲਾ ਲਿਓ ਵੀ ਕੱਟੀ ਕਰਮਾਂ ਵਾਲੀ ਨਾ ਜੇ ਕੋਈ ਸਾਂਭਣ ਵਾਲਾ ਭੈਣਾ ਭਰਾ ਹੋਇਆ ਤੇ ਦੁੱਧ ਤੁਸੀਂ ਗਿਆਰਾਂ ਬਾਰਾਂ ਕਿਲੋ ਨਾਰਮਲ ਚੋਵੋਗੇ।
ਖਾਣੇ ਦੇ ਕਦੇ ਕੱਟੀ ਕਿੱਦਾਂ ਭਾਜੀ
ਬਾਕੀ ਲੇਵਾ ਭਾਂਡਾ ਤੁਹਾਨੂੰ ਦੱਸ ਦੂਗਾ, ਪਤਲੀ ਚਮੜੀ ਦੀ ਆ, ਵਿਰਲਾਂ ਵੁਰਲਾਂ ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਾਉਂਗਾ। ਤੇ ਇਹ ਆਈਡੀਆ ਲਾ ਲਿਓ ਵੀ ਦੁੱਧ ਦੁੱਧ ਵਾਲੀਆਂ ਨਾੜਾਂ ਲੇਵੇ ਤੇ ਚੰਗੀਆਂ, ਤੇ ਇੱਕ ਨੰਬਰ ਥਣ ਜਿਹੜਾ ਲੱਗਾ ਨਾ ਕਰਮਾਂ ਵਾਲੀ ਨੂੰ, ਇਹ ਮੁੱਠੀ ਭਰ ਲੱਗਾ ਤੇ ਚਵਾਈ ਵਾਲਾ ਲੱਗਾ ਹੋਇਆ। ਤੇ ਲੇਵਾ ਨਾ ਜਦੋਂ ਫੁੱਲ ਤਿਆਰ ਹੋ ਗਈ ਤਾਂ ਇੱਕ ਗਿੱਠ ਚੌੜਾ ਕਰਮਾਂ ਵਾਲੀ ਤਿਆਰ ਕਰੂਗੀ।
ਕਰੂ ਭਾਜੀ ਕਰੂ ਕਰੂ ਹਲੇ ਤਾਂ ਲੈ ਜਾਣ।
ਹਨਾ? ਹਾਂ, ਕਿਉਂਕਿ ਸੱਜਣੋ ਕੁਆਲਿਟੀ ਬਹੁਤ ਸੋਹਣੀ ਆ ਝੋਟੀ ਦੀ, ਕੋਈ ਕਹਿਣ ਵਾਲੀ ਗੱਲ ਨਹੀਂ। ਵੇਖਿਓ ਇੱਥੋਂ, ਕਿਆ ਬਾਤ ਆ। ਤੇ ਬਾਈ ਨੇ ਥਣਾ ਥੁਣਾ ਲੋ ਦੱਸਤਾ ਤੁਹਾਨੂੰ। ਬਾਈ ਜੀ, ਇਹਦਾ ਰੇਟ ਕੀ ਰੱਖਾਂਗੇ ਆਪਾਂ?
ਵੀਰੇ ਮੁੱਲ ਇਹਦਾ ਵੀ ਐਵੇਂ ਕਰੀਏ ਨੱਬੇ ਪਚਾਨਵੇਂ ਕਰੀ ਜਾਈਏ,
ਹਾਂ, ਅੱਜ ਮੁੱਲ ਉਹ ਹੁਣ ਵੀ ਜਿਹੜੇ ਮਿਲਦੇ ਹੀ ਰਹੀਏ ਆਪਾਂ, ਕਾਰਡ ਕਾਰਡ ਵੀ ਤੀਜੇ ਚੌਥੇ ਦਿਨ ਹੀ।
ਔੜ ਔੜਦੀ ਵਾਲਾ ਹੀ ਕੰਮ ਕਰੀ ਜਾਈਏ ਬਾਈ ਤੇ ਕਹਿਣਾ ਹਪਾ ਉਹਦੇ ਕਹਿਣਗੇ ਉੜਦੀ ਵਾਲਾ ਹੀ ਕੰਮ ਕਰ ਦੋ ਹਨਾ।
ਹਾਂ, ਉੜਦੀਆਂ ਵਾਲਾ ਭਾਊ ਦੇ ਕਹਿਣਾ ਗੋ। ਹਾਂ
ਮੇਰਾ ਵੀਰ ਮੁੱਲ ਇਹਦਾ ਪਚਾਸੀ ਕਰਾ ਲਾ, ਨੱਬੇ ਕਰਾ ਲਾ, ਅੱਸੀ ਚੋਂ ਮਾਨਤਾਨ ਕਰ ਕਰ ਦਾਂਗੇ, ਫੁੱਲ ਖੁੱਲੇ ਕਰ ਦਾਂਗੇ, ਸੋਹਣਾ ਕਰ ਦਾਂਗੇ, ਇਹ ਨਹੀਂ ਵੀ ਸੌ ਦੋ ਸੌ ਕਰਾਂਗੇ, ਦੋ ਸੌ ਦੋ ਸੌ ਛੋਟ ਵਾਲਾ ਕੰਮ ਨਹੀਂ ਮੇਰਾ ਵੀਰ,
ਠੀਕ ਆ, ਅੱਸੀ ਚੋਂ ਮਾਨ ਕਹਿੰਦਾ ਨਹੀਂ ਮੈਂ ਤੈਨੂੰ ਦੁਬਾਰਾ ਵੀਰੇ। ਅੱਛਾ, ਕਿਆ ਬਾਤ, ਅੱਸੀ ਚੋਂ ਮਾਨ ਤਾਨ ਕਰਾਂਗੇ।
ਕਰਾਂਗੇ ਫਿਰ।
ਲਓ ਵੀ ਸੱਜਣੋ, ਆ ਭਾ ਨਹੀਂ ਮਿਲਣੇ ਕਿਤੇ, ਇਹ ਨੋਟ ਕਰ ਲਿਓ, ਕਿਉਂਕਿ ਆ ਮੈਂ ਹੀ ਲੱਖ ਤੇ ਵੱਜੀ ਫਿਰਦੀ ਆ ਯਾਰ, ਕੋਈ ਕਹਿਣ ਵਾਲੀ ਗੱਲ।
ਆਰਾਮ ਨਾਲ ਭਾਜੀ ਦੇਖੀ ਰਹੀ ਹੈ ਆਰਾਮ ਵੀਡੀਓ।
ਹਾਂ, ਤੇ ਬਾਈ ਜੀ ਇਹ ਕਿਹੜਾ ਸੂਆ?
ਇਹ ਵੀਰੇ ਮਾਲਕਾਂ ਦਾ ਕਹਿਣ ਨੂੰ ਦੂਜਾ ਆ, ਆਪਾਂ ਤੀਜਾ ਕਹਿ ਕੇ ਪਾਈਏ, ਤੀਜਾ ਮੰਨ ਮੇਰਾ ਭਰਾ।
ਤੀਜਾ ਮੰਨੀਏ ਵਾਕਿਆ ਹੀ। ਤੇ ਇੱਕ ਸਿੰਗ ਦਾ ਕੈਪ ਲਿੱਥਾ ਵਾਕਿਆ ਏਰੀਏ ਦੇ ਹਿਸਾਬ ਨਾਲ ਹਨਾ।
ਇਹ ਖੋਲ ਦੱਸਾਂ ਇੱਕ ਸਿੰਘ ਦੀ ਖੋਲੀ ਦਿੱਤੀ
ਤੇ ਬਾਈ ਇਹਨੇ ਦੂਜੇ ਸੂਏ ਦੁੱਧ ਇਹਦੇ ਮਾਲਕਾਂ ਤੋਂ ਪੁੱਛਿਆ ਕਿ ਨਹੀਂ?
ਬਈ, ਉਹ ਕਹਿੰਦੇ ਬਾਰਾਂ ਕਿਲੋ ਕੱਢਿਆ ਆਪਾਂ।
ਨਹੀਂ, ਕੱਦ ਕੁੱਦ ਚੰਗਾ ਦੇ ਵੀ ਸਕਦੀ ਹੈ।
ਹਾਂ ਕੱਦ ਵੱਡਾ ਆ, ਵੱਡੀ ਗੱਲ ਨਹੀਂ ਕੋਈ।
ਤੇ ਬਾਈ ਹਫਤੇ ਦੇ ਵਿੱਚ ਵਿੱਚ ਸੂਪੂ
ਲੈ ਵੀ ਜੇ ਵੀ ਦੇਣੀ ਨਹੀਂ ਮੇਰਾ ਭਰਾ।
ਤੇ ਥਣਾ ਥੁਣਾ ਲਓ।
ਮੈਂ ਕਿਹਾ ਮੇਰੇ ਵੀਰੇ ਰੋਲਾਮੇ ਵਾਲੀ ਗੱਲ ਹੀ ਕੋਈ ਨਹੀਂ ਯਾਰ, ਆਪਾਂ ਕਿਹੜੀ ਕੱਲ ਲਿਆਂਦੀਆਂ, ਮੈਂ ਅੱਜ ਵੀਡੀਓ ਪਾਤੀਆਂ ਹੋ ਗਏ ਇਹਨਾਂ ਪੰਜ ਪੰਜ ਛੇ ਦਿਨ ਆਪਣੇ ਖੜੀਆਂ ਨੂੰ।
ਅੱਛਾ, ਹਾਂ, ਓਕੇ, ਵੀ ਭਾਰ ਤੇ ਥਣਾ ਲਓ ਓਕੇ ਰਿਪੋਰਟ ਆ ਕਰਮਾਂ ਵਾਲੀਆਂ।
ਹਾਂ ਬਿਲਕੁਲ ਮਰੋਲਾ ਹੀ ਕੋਈ ਨਹੀਂ।
ਕੱਦ ਚੰਗਾ ਸੱਜਣੋ, ਝੋਟੀ ਦੇ ਮੁਕਾਬਲੇ 'ਚ ਥੋੜੀ ਜਿਹੀ ਉੱਚੀ ਆ ਉਹਦੇ ਨਾਲੋਂ, ਤੇ ਰੰਗ ਰੂਪ ਝੋਟੀ ਦਾ ਵੀ ਬਹੁਤ ਸੋਹਣਾ ਸੀ। ਕਮਾਲਾ ਸ਼ਿਰਾ ਵੇਖੋ, ਤੋਰ ਕਰ ਲਓ ਚੈੱਕ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਬਾਠ ਕਲਾਂ ਆ ਗਿਆ, ਤੇ ਤਹਿਸੀਲ ਨਕੋਦਰ ਤੇ ਜ਼ਿਲ੍ਹਾ ਸੱਜਣੋ ਆ ਗਿਆ ਜਲੰਧਰ। ਚੈੱਕ ਕਰੋ, ਵੇਖੋ, ਤੇ ਬਾਈ ਨਾਲ ਕਰਿਓ ਰਾਬਤਾ ਕਾਇਮ, ਕਿਉਂਕਿ ਪਸ਼ੂ ਭਾ ਲਈ ਆ।
ਵੱਡੀ ਭਾਜੀ ਵੱਡੀ ਆ ਮੱਝ, ਛੋਟੀ ਨਹੀਂ, ਵੱਡੀਆਂ ਮੱਝਾਂ ਭਾਜੀ।
ਵੇਖੋ, ਵੱਡੀਆਂ ਮੱਝਾਂ ਚ ਆ ਗਈ ਬਾਈ ਕਹਿੰਦਾ ਹਨਾ।
ਉਹੀ ਯਾਰ ਮੰਗੀ ਜਾਂਦੇ ਲੋਕੀ ਲੱਖ ਦਸ ਮੰਗੀ ਜਾਂਦੇ ਮੇਰਾ ਵੀਰ ਹਨਾ।
ਵਾਕਿਆ ਹੀ
ਬਾਕੀ ਤੈਨੂੰ ਉਹੀ ਬਾਰ-ਬਾਰ ਕਹਿੰਦਾ ਵੀ ਸਾਰੇ ਲੋਕ ਸਿਆਣੇ ਆ ਤੇ ਭਾਅ ਬਜ਼ਾਰੀ।
ਹਾਂ, ਵੇ ਭਾਅ ਬਾਜ਼ਾਰ ਹੀ ਵਿਕਣਾ ਵੀਰੇ। ਇਹ ਚੀਜ਼ ਨੋਟ ਕਰ ਲਈ ਭਰਾ, ਜਦੋਂ ਆਪਾਂ ਜਾਇਜ਼ ਕਮਾਈ ਕਰਕੇ ਪਸ਼ੂ ਦੇਈ ਜਾਵਾਂਗੇ ਆਪਣਾ ਰੇੜਾ ਰੇੜਿਆ ਰਹੂਗਾ।
ਬਿਲਕੁਲ ਵੀਰੇ ਬਿਲਕੁਲ।
ਜਦੋਂ ਆਪਾਂ ਮੋਟੀ ਕਮਾਈ ਲੈਣ ਲੱਗ ਗਏ ਉਦੋਂ ਪਸ਼ੂ ਵੀ ਬਿਮਾਰ ਸ਼ਮਾਰ, ਢਿੱਲ ਮਿੱਸ, ਆਪਣੇ ਪੈਸੇ ਨਿਕਲ ਜਾਂਦੇ ਆ।
ਫਿਰ ਤੇ ਹਾਂ ਇਹ ਤਾਂ ਹੈਗਾ ਵੀਰੇ, ਫਰਕ ਤਾਂ ਪੈਂਦਾ ਵੀਰੇ।
ਤੇ ਵੀਰ ਜੀ ਇਹਦਾ ਰੇਟ ਕੀ ਰਹੂਗਾ?
ਮੁੱਲ ਇਹਦਾ ਵੀ ਪਚਾਸੀ ਹਜ਼ਾਰ ਤੇ ਇਹ ਵੀ ਯਾਰ ਅੱਸੀ ਚੋਂ ਕਰ ਦਾਂਗੇ ਮਾਨ ਤਾਂ ਕਰ ਦਾਂਗੇ।
ਠੀਕ ਆ, ਅੱਸੀ ਚੋਂ, ਕਿਆ ਬਾਤ। ਲਓ ਵੀ ਸੱਜਣੋ, ਅੱਸੀ ਚੋਂ ਮਾਨਤਾ ਨਾ,
ਇੱਕ ਛੋਟੇ ਜਿਹੇ ਮੁੱਲ ਦੀ ਬੱਚੀ ਆਪਾਂ ਗੱਭਣ ਹੋਰ ਪਾਉਣੀ ਮੇਰਾ ਭਰਾ, ਉਹ ਵੀ ਦਿਖਾ ਦੇ, ਕੋਈ ਨਿੱਕੇ ਮੁੱਲ ਵਾਲਾ ਭਾ ਜਾਂਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸੱਜਣੋ, ਚੈੱਕ ਕਰੀਆ ਤੁਸੀਂ ਤੋਰ ਤਾਰ ਕੇ, ਮੈਂ ਦਾ ਅੱਸੀ ਚੋਂ ਮਾਨਤਾ ਨਾ, ਤੇ ਅੱਖਾਂ ਮੀਟ ਕੇ ਸੌਦੇ ਖਰੀਦ ਲਿਓ। ਕੋਈ ਵੀ ਸੌਦਾ ਇਸ ਟਾਈਮ ਤਿੰਨ ਵਿਖਾਤੇ ਜਿਹੜੇ, ਕੋਈ ਘਾਟੇ ਵਾਲਾ ਨਹੀਂਗਾ, ਲਾਹੇਵੰਦ ਰਹਿਣਗੇ, ਕਿਉਂਕਿ ਇਹ ਭਾਅ ਬੜੇ ਮੁਸ਼ਕਲ ਲੱਭ ਰਹੇ ਆ, ਕਿਉਂਕਿ ਅੱਗੇ ਰੁੱਤ ਜਿਹੜੀ ਆ ਹੁਣ ਜਿਵੇਂ ਕਹਿ ਦਈਏ ਨਾ ਅੱਖਾਂ 'ਚੋਂ ਦੁੱਧ ਸੁੱਕਣ ਵਾਲੀ ਗੱਲ ਆ। ਤੇ ਬਾਕੀ ਇਹਨਾਂ ਨੇ ਸੱਜਰ ਸੂ ਪੈਣਾ ਤਿੰਨਾਂ ਜਾਨਵਰਾਂ ਨੇ, ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਆਜੋ ਇੱਕ ਵੈੜ ਹੋਰ ਆ, ਉਹ ਵੀ ਕਰ ਲਈਏ ਚੈੱਕ। ਇੱਕ ਸੱਜਣੋ ਇਹ ਵੈੜ ਆ ਬਾਈ, ਇਹ ਗੱਭਣ ਆ ਹਨਾ?
ਇਹ ਵੀ ਭਾਜੀ ਗੱਭਣ ਹੀ ਹੈ, ਬੱਚੀ ਕੱਚੀ ਆ ਭਾਜੀ, ਪਹਿਲਾ ਸੂਆ।
ਪਹਿਲਾ ਸੂਆ ਹੀ, ਕਿਆ ਬਾਤ ਆ, ਕੱਚੀ ਆ ਹਜੇ ਹਨਾ।
ਇਹ ਵੀ ਚਾਰ ਕੱਚੀ ਆ ਮੇਰਾ ਵੀਰ, ਇਹਨੇ ਲੈ ਜਾਣੇ ਆ, ਮੈਂ ਗੱਪ ਮਾਰਾ ਪੰਦਰਾਂ ਵੀਹ ਦਿਨ ਲੈ ਜਾਣੇ। ਉਹ ਬੱਚੀ ਇਹ ਵੀ ਠੰਡੀ ਸੀ ਯਾਰ।
ਓਕੇ, ਪਲੂਣ ਸੁੰਦੀ ਆ,
ਹਾਂ, ਪਲੂਣ ਹੁੰਦੀ ਹਲੇ ਯਾਰ, ਗੂੰਦ ਹੀ ਆਉਂਦਾ ਮੇਰਾ ਭਰਾ ਦੇਖੋ।
ਕਿਆ ਬਾਤ ਆ ਬਾਈ। ਦਿਨ ਹਜੇ ਲੈ ਜੂ ਮਹੀਨਾ?
ਲੈ ਮਹੀਨਾ ਤੇ ਯਾਰ ਨਹੀਂ ਲੈਂਦੀ, ਮਾਲਕਾਂ ਦੇ ਕਹਿਣ ਦੇ ਮੁਤਾਬਕ ਤਾਂ ਇਸ ਮਹੀਨੇ ਦੇ ਐਂਡ ਦੇ ਦਿਨ ਅਠਾਈ ਨਹੀਂ ਉਨੱਤੀ ਨੂੰ ਦਿਨ ਪੂਰੇ ਆ, ਪਰ ਆਪਾਂ ਕਹਿੰਦੇ ਲੈ ਜੀ ਪੱਚੀ ਵੀ ਪੱਚੀ ਦਿਨ, ਉਹ ਬੱਚੀ ਠੰਡੀ ਆ।
ਅੱਛਾ ਠੀਕ ਆ, ਪੱਚੀ ਪੱਚੀ ਕੁ ਦਿਨ ਲੈ ਜੂ। ਹਾਂ ਨਹੀਂ ਚੰਗੀ। ਇਹਦਾ ਰੇਟ ਕੀ ਰਹੂਗਾ ਬਾਈ ਜੀ?
ਉਹ ਇਹਦਾ ਛੋਟਾ ਜਿਹਾ ਰੇਟ ਆ ਭਰਾ ਇਹਦਾ।
ਫੇਰ ਵੀ
ਉਹ ਯਾਰ ਇਹਦਾ ਮੁੱਲ ਮੁੱਲ ਕੀ ਕਰਨਾ, ਇਹ ਦੇ ਦਾਂਗੇ ਵੀਹ ਹਜ਼ਾਰ।
ਵੀਹ ਹਜ਼ਾਰ ਚੋਂ ਮੌਕੇ ਤੇ ਕਰ ਦਿਆਂਗੇ ਮਾਨ?
ਹੋਰ ਕਰ ਦਾਂਗੇ, ਕਰ ਦਾਂਗੇ, ਤੂੰ ਕਿੱਡਾ ਕੋ ਤੇ ਰਕਮ ਪਾਉਣੀ ਯਾਰ, ਕਰ ਦਾਂਗੇ।
ਨਹੀਂ ਠੀਕ, ਵੀਹ ਹਜ਼ਾਰ ਚੋਂ ਸੱਜਣੋ ਮਾਨਤਾ ਨਾ।
ਦੁੱਧ ਇਹਨੇ ਭਾਜੀ ਰਿਆਣਾ ਦੇਈ ਜਾਣਾ ਅੱਠ ਨੌ ਕਿਲੋ।
ਤੇ ਮੈਂ ਤੁਹਾਨੂੰ ਨਾ ਇਹ ਇਹ ਗੱਲ ਕਹੀ ਸੀ ਵੀ ਮੈਂ ਤੁਹਾਨੂੰ ਝੋਟੀ ਦੇ ਦੁੱਧ ਵਾਲੀਆਂ ਨਾੜਾਂ ਵਿਖਾਊਂਗਾ, ਤੇ ਉਦੋਂ ਨਾ ਥੋੜੀ ਜੀ ਆ ਕੇ ਜਦੋਂ ਬੱਧੀ ਤੇ ਕਾਹਲੀ ਪਈ ਸੀ ਮੈਂ, ਤਾਂ ਕਰਕੇ ਥੋੜਾ ਜਿਹਾ ਮੈਂ ਕਿਹਾ ਟੈਕ ਲੈਣ ਦਿਓ। ਵੇਖੋ ਇੱਥੋਂ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ, ਕਰਮਾਂ ਵਾਲੀ ਨੂੰ ਦੁੱਧ ਦੁੱਧ ਵਾਲੀ ਨਾੜ ਨਾ ਬਹੁਤ ਪਸੰਦ ਆਈ ਆ, ਚੈੱਕ ਕਰ ਲਓ। ਸੋਹਣਾ ਰੰਗ ਰੂਪ ਝੋਟੀ ਦਾ, ਮੁੱਠੀ ਵਾਲਾ ਥਣ ਲੱਗਿਆ ਹੋਇਆ, ਦੂਜਾ ਸੂਆ ਤੇ ਅੱਸੀ ਚੋਂ ਮਾਨਤਾਣਾ। ਤੇ ਵਹਿੜ ਦੀ ਗੱਲਬਾਤ ਜੇ ਕਰੀਏ ਤਾਂ ਕਰਮਾਂ ਵਾਲੀ ਕੋਠੇ ਜਿੱਡੀ ਕਹਿ ਦਈਏ ਨਾ ਤਾਂ ਕੋਈ ਹੱਥ ਕਤਨੀ ਨਹੀਂ ਵੀ, ਪੂਰੇ ਉੱਚੇ ਵੱਡੇ ਕੱਦ ਦੀ ਕਰਮਾਂ ਵਾਲੀ ਟੌਪ ਦੀ ਵੱਛੀ ਆ। ਪਝੱਤਰ ਚੋਂ ਮਾਨਤਾਣਾ ਹਨਾ ਵੀਰੇ?
ਕਰ ਦਾਂਗੇ, ਹਾਂਜੀ ਹਾਂਜੀ ਵੀਰੇ, ਪਝੱਤਰ।
ਤੇ ਇਸ ਮੈਂਹ ਦਾ ਵੀ ਸੱਜਣੋ ਅੱਸੀ ਹਜ਼ਾਰ ਚੋਂ ਮਾਨਤਾਣਾ। ਟੌਪ ਦੇ ਪਸ਼ੂ ਆ, ਜਾਇਜ਼ ਰੇਟ ਆ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਆ ਸਾਰੇ ਭੈਣਾਂ ਭਰਾਵਾਂ ਦਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।